ਅੱਜ ਆਪਾਂ ਬਣਾਉਣ ਲੱਗੇ ਹਾਂ ਮੇਥੀ ਮਟਰ ਪਨੀਰ ਦੀ ਰੈਸਿਪੀ। ਉਹਨੂੰ ਬਣਾਉਣ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਪਨੀਰ ਨੂੰ ਕੀਤਾ ਥੋੜ੍ਹਾ ਜਿਹਾ ਫਰਾਈ ਪਨੀਰ ਨੂੰ, ਫਿਰ ਪਿਆਜ਼ ਨੂੰ ਬਾਰੀਕ ਕੱਟ ਲਿਆ ਆਪਾਂ। ਔਰ
ਹੈਗੇ ਆ ਮਟਰ ਉਬਲੇ ਹੋਏ। ਆਪਾਂ ਲੱਗੇ ਇਹਦੇ ਚ ਪਾਉਣ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਕੇ ਤੇ ਫਿਰ ਆਪਾਂ ਪਾਵਾਂ ਕਾਜੂ। ਆਪਾਂ ਪਹਿਲੇ ਥੋੜ੍ਹੇ ਜਿਹੇ ਰੋਸਟ ਕੀਤੇ ਸੀਗੇ ਤੇ ਕਾਜੂ ਵੀ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਲਿਆਉਣਾ ਹੁਣ ਪੀਸ ਕੇ, ਗ੍ਰਾਈਂਡ ਕਰਕੇ ਲਿਆਉਣਾ। ਇੱਧਰ ਆਪਾਂ ਤੇਲ ਰੱਖ ਚੱਲੇ ਆ ਗਰਮ ਹੋਣਾ ਤੇ ਆਉਂਦੇ ਆ ਬਸ। ਜੀਰਾ ਤਾਂ ਆਪਾਂ ਪਹਿਲਾਂ ਵੀ ਥੋੜ੍ਹਾ ਜਿਹਾ ਪਾਇਆ, ਥੋੜ੍ਹਾ ਜਿਹਾ ਹੁਣ ਪਾਉਂਦੇ ਆ ਤੇ ਬਾਕੀ ਆਪਾਂ ਸਾਰਾ ਮਸਾਲਾ ਪੀਸ ਲਿਆਂਦਾ, ਕਰ ਦਿੰਦੇ ਆ ਐਡ। ਨਮਕ, ਲਾਲ ਮਿਰਚ, ਆਪ ਇੰਨੀ ਕੁ ਪਾਵਾਂਗੇ ਹਲਦੀ। ਤੇ ਆ ਜਿਹੜਾ ਮਸਾਲਾ ਆ, ਇਹਦੇ ਚ ਆਪਾਂ ਸਾਰੇ ਮਸਾਲੇ ਪੀਸੇ ਹੋਏ ਆ ਤੇ ਉਹ ਪਾਵਾਂਗੇ ਹੁਣ ਆਪਾਂ। ਆਪਾਂ ਹੁਣ ਇਹਦੇ ਚ ਐਡ ਕਰਦੇ ਆ ਉਬਲੇ ਹੋਏ ਮਟਰ। ਲਓ ਜੀ, ਆਪਾਂ ਹੁਣ ਲੱਗੇ ਵਿੱਚ ਪਾਉਣ ਮੇਥੀ। ਇਹਨੂੰ ਬਸ ਹੁਣ 10 ਕੁ ਮਿੰਟ ਆਪਾਂ ਨਾ, 5 ਕੁ ਮਿੰਟ ਹੀ ਬਸ ਮਾੜਾ ਜਿਹਾ ਪਕਾਉਣਾ, ਕਿਉਂ ਮੇਥੀ ਪੱਕ ਜਾਵੇ, ਫਿਰ ਆਪਾਂ ਇਹਦੇ 'ਚ ਪਾ ਦਾਂਗੇ ਪਨੀਰ ਤਾਂ ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ। ਐਡ ਕਰਨਾ ਕਿਉਂਕਿ ਮੈਂ ਮਲਾਈ ਨਹੀਂ ਪਾਈ, ਸਾਡੇ ਕਿਸੇ ਨੂੰ ਵੀ ਮਲਾਈ ਪਸੰਦ ਨਹੀਂ ਆਉਂਦੀ, ਤਾਂ ਕਰਕੇ। ਤੇ ਆਪਾਂ ਇਹਦੇ 'ਚ ਪਾਵਾਂਗੇ ਮੱਖਣੀ ਖਾਣ ਲੱਗੇ ਬਸ, ਕਿਉਂਕਿ ਮਲਾਈ ਇਹਨਾਂ ਨੂੰ ਪਸੰਦ ਨਹੀਂ ਆਉਂਦੀ ਕਿਸੇ ਨੂੰ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ।